ਕੋਸ਼ਿਸ਼ ਤਾਂ ਇਹੀ ਵੀ ਲੈ ਕੇ ਜਾਈਏ।
ਤਿਲਕ ਸਕਦੇ ਆ, ਚਿਕਣੀ ਬਹੁਤ ਹੋਈ ਹੋਈ ਹੈ ਜੀ।
ਹੋਰ ਦੱਸੋ ਦੱਸੋ, ਕਿਸ ਚੀਜ਼ ਦੀ ਮੈਂ ਭੇਜਾਂ ਹੁਣੀ?
ਸਰ, ਮੇਨ ਤਾਂ ਜੀ ਬੇਨਤੀ ਇਹੀ ਹੈ ਜੀ ਵੀ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰੋ ਜੀ ਇੱਥੇ ਪਹੁੰਚਣ।
ਅੱਛਾ,
ਸਾਨੂੰ ਜੀ ਮਤਲਬ ਮੇਨ ਰੇਤੇ ਦੀ ਗੱਟਿਆਂ ਦੀ ਲੋੜ ਆ ਜੀ।
ਹਾਂ ਹਾਂ,
ਸਭ ਤੋਂ ਮੇਨ ਦਿੱਕਤ ਇਹੀ ਹੈ ਜੀ। ਹੁਣ ਜਿਵੇਂ ਤਾਰ ਵਾਲੇ
ਗ੍ਰੇਡ ਕਈ ਤਾਰ ਵਾਲੇ
ਕੀ?
ਗ੍ਰੇਡ ਜੀ, ਗ੍ਰੇਡ ਤਾਰ ਵਾਲੇ ਗ੍ਰੇਡ ਜਿਹਦੇ ਚ ਬੰਨ ਕੇ ਆਪਾਂ ਸਿੱਟਦੇ ਆ ਨਾ ਜੀ, ਥੈਲੇ ਭਰ ਕੇ ਗ੍ਰੇਡਾਂ 'ਚ।
ਹਾਂ ਹਾਂ, ਉਹ ਕਿੱਥੋਂ ਮਿਲਦੇ ਆ?
ਇਹ ਹੁਣ ਜਿਵੇਂ ਅਹ, ਤਾਰ ਆਉਂਦੀ ਹੈ ਜੀ, ਬਣਾ ਲੈਂਦੇ ਆ, ਸਾਨੂੰ ਤਾਰ ਦੀ ਲੋੜ ਆ, ਬੰਦੇ ਸਾਡੇ ਕੋਲ ਲੱਗੇ ਆ।
ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ।
ਜਿੱਦਾਂ ਤੁਸੀਂ ਜਿੱਦਾਂ ਤੁਸੀਂ ਦੇਖੋ ਸਾਨੂੰ ਠੀਕ ਆ।
ਮੈਂ ਉਹ ਹੀ ਕਹਿਣਾ।
ਹਾਂਜੀ ਹਾਂ,
ਹਾਂ, ਕਿ- ਕਿੰਨਾ ਤੁਹਾਨੂੰ ਹੈ
ਡੀਜ਼ਲ ਸਰ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੌ? ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ?
ਨਹੀਂ, ਮਿਹਰਬਾਨੀ ਜੀ। ਸਰ, ਇੱਕ ਸਰ ਬੇਨਤੀ ਹੋਰ ਹੈ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਆ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਅੱਛਾ, ਹਾਂ ਹਾਂ ਹਾਂ, ਹੂੰ ਹੂੰ, ਮੈਂ ਇਹ ਕਰਦਾ, ਅਸੀਂ ਵਰਕ ਅਸੀਂ ਯੂਥ ਕਾਲਜ ਦੇ ਮੁੰਡੇ ਭੇਜ ਦੇਣੇ ਹੈ।
ਹਾਂਜੀ, ਬਿਲਕੁਲ ਸਰ, ਜ਼ਰੂਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ, ਦੋ ਆਹ ਫੜ ਲਓ।
ਠੀਕ ਹੈ ਸਰ, ਧੰਨਵਾਦ ਜੀ, ਮਿਹਰਬਾਨੀ ਜੀ।
ਚਲੋ, ਬੋਲੇ ਸੋ ਨਿਹਾਲ। ਐ ਕਰ, ਆਪਣੇ ਹਲਕੇ ਦੇ ਬੰਦੇ ਕਿੰਨੇ ਇੱਥੇ ਪੱਕੇ ਦੇਗਾ?
ਠੀਕ ਹੈ ਜੀ। ਨਾ ਸਾਡੇ ਸਾਰੀ ਆ
ਨਹੀਂ ਨਹੀਂ, ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ ਖੋ ਉਹ ਉਹ ਖੋ- ਸੇਵਾਦਾਰ ਚਾਹੀਦੇ।
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਦਾ ਜਿਹੜੇ ਕੰਮ ਕਰਨ ਜੀ। ਵੀਰੇ, ਪੰਜ ਸੌ ਮੁੰਡਾ ਲਾ ਦਈਏ। ਹਾਂਜੀ।
ਕਿੰਨਾ ਕਿੰਨਾ ਬੰਦਾ?
ਬਹੁਤ ਹੈ ਜੀ, ਬਹੁਤ।
ਤੁਸੀਂ ਐਂ ਕਰੋ, ਪੰਜ ਸੌ ਆ, ਤੂੰ ਇੱਕ ਐਂ ਕਰ।
ਮੈਂ ਇੱਥੇ ਹੀ ਆ ਜੀ।
ਨਹੀਂ ਨਹੀਂ, ਐਂ ਤੁਸੀਂ ਐਂ ਕਰਦੇ ਆ, ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ ਆ ਬੰਦ ਤੇ।
ਤਿਲਕ ਤਿਲਕ ਸਕਦੇ ਆ, ਚਿਕਣੀ ਬਹੁਤ ਹੋਈ ਹੋਈ ਹੈ ਜੀ।
ਕੋਸ਼ਿਸ਼ ਤਾਂ ਇਹੀ ਵੀ ਲੈ ਕੇ ਜਾਈਏ। ਹੋਰ ਦੱਸੋ ਦੱਸੋ, ਕਿਸ ਚੀਜ਼ ਦੀ ਮੈਂ ਭੇਜਾਂ ਹੁਣੀ?
ਸਰ, ਮੇਨ ਤਾਂ ਜੀ ਬੇਨਤੀ ਇਹੀ ਹੈ ਜੀ ਵੀ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰੋ ਜੀ ਇੱਥੇ ਪਹੁੰਚਣ।
ਅੱਛਾ,
ਸਾਨੂੰ ਜੀ ਮਤਲਬ ਮੇਨ ਰੇਤੇ ਦੀ ਗੱਟਿਆਂ ਦੀ ਲੋੜ ਆ ਜੀ।
ਹਾਂ ਹਾਂ,
ਸਭ ਤੋਂ ਮੇਨ ਦਿੱਕਤ ਇਹੀ ਹੈ ਜੀ। ਹੁਣ ਜਿਵੇਂ ਤਾਰ ਵਾਲੇ
ਗ੍ਰੇਡ ਕਈ ਤਾਰ ਵਾਲੇ
ਕੀ?
ਗ੍ਰੇਡ ਜੀ, ਤਾਰ ਵਾਲੇ ਗ੍ਰੇਡ ਜਿਹਦੇ ਚ ਬੰਨ ਕੇ ਆਪਾਂ ਸਿੱਟਦੇ ਆ ਨਾ ਜੀ, ਥੈਲੇ ਭਰ ਕੇ ਗ੍ਰੇਡਾਂ 'ਚ।
ਹਾਂ ਹਾਂ, ਉਹ ਕਿੱਥੋਂ ਮਿਲਦੇ ਆ?
ਇਹ ਹੁਣ ਜਿਵੇਂ ਅਹ, ਤਾਰ ਆਉਂਦੀ ਹੈ ਜੀ, ਬਣਾ ਲੈਂਦੇ ਆ, ਸਾਨੂੰ ਤਾਰ ਦੀ ਲੋੜ ਆ, ਬੰਦੇ ਸਾਡੇ ਕੋਲ ਲੱਗੇ ਆ।
ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ।
ਜਿੱਦਾਂ ਤੁਸੀਂ ਜਿੱਦਾਂ ਤੁਸੀਂ ਦੇਖੋ ਸਾਨੂੰ ਠੀਕ ਆ।
ਮੈਂ ਉਹ ਹੀ ਕਹਿਣਾ।
ਹਾਂਜੀ ਹਾਂ,
ਹਾਂ, ਕਿ- ਕਿੰਨਾ ਤੁਹਾਨੂੰ ਹੈ
ਡੀਜ਼ਲ ਸਰ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੌ? ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ?
ਨਹੀਂ, ਮਿਹਰਬਾਨੀ ਜੀ। ਸਰ, ਇੱਕ ਸਰ ਬੇਨਤੀ ਹੋਰ ਹੈ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਆ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਅੱਛਾ, ਹਾਂ ਹਾਂ ਹਾਂ, ਹੂੰ ਹੂੰ, ਮੈਂ ਇਹ ਕਰਦਾ, ਅਸੀਂ ਵਰਕ ਅਸੀਂ ਯੂਥ ਕਾਲਜ ਦੇ ਮੁੰਡੇ ਭੇਜ ਦੇਣੇ ਹੈ।
ਹਾਂਜੀ, ਬਿਲਕੁਲ ਸਰ, ਜ਼ਰੂਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ, ਦੋ ਆਹ ਫੜ ਲਓ।
ਠੀਕ ਹੈ ਸਰ, ਧੰਨਵਾਦ ਜੀ, ਮਿਹਰਬਾਨੀ ਜੀ।
ਚਲੋ, ਬੋਲੇ ਸੋ ਨਿਹਾਲ। ਐ ਕਰ, ਆਪਣੇ ਹਲਕੇ ਦੇ ਬੰਦੇ ਕਿੰਨੇ ਇੱਥੇ ਪੱਕੇ ਦੇਗਾ?
ਠੀਕ ਹੈ ਜੀ। ਨਾ ਸਾਡੇ ਸਾਰੀ ਆ
ਨਹੀਂ ਨਹੀਂ, ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ ਖੋ ਉਹ ਉਹ ਖੋ- ਸੇਵਾਦਾਰ ਚਾਹੀਦੇ।
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਦਾ ਜਿਹੜੇ ਕੰਮ ਕਰਨ ਜੀ। ਵੀਰੇ, ਪੰਜ ਸੌ ਮੁੰਡਾ ਲਾ ਦਈਏ। ਹਾਂਜੀ।
ਕਿੰਨਾ ਕਿੰਨਾ ਬੰਦਾ?
ਬਹੁਤ ਹੈ ਜੀ, ਬਹੁਤ।
ਤੁਸੀਂ ਐਂ ਕਰੋ, ਪੰਜ ਸੌ ਆ, ਤੂੰ ਇੱਕ ਐਂ ਕਰ।
ਮੈਂ ਇੱਥੇ ਹੀ ਆ ਜੀ।
ਨਹੀਂ ਨਹੀਂ, ਐਂ ਤੁਸੀਂ ਐਂ ਕਰਦੇ ਆ, ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ ਆ ਬੰਦ ਤੇ।
ਹਾਂ, ਦੋ ਚ ਕਰ ਦੋ।